ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ kejriwal ਨੇ ਦਿੱਤਾ ਵੱਡਾ ਝਟਕਾ। ਸੂਬੇ ਦੇ ਮੁੱਖ ਮੰਤਰੀ Bhagwant mann ਤਾਂ ਆਲਰੇਡੀ ਟੈਨਸ਼ਨ ਦੇ ਵਿੱਚ ਨੇ, ਜਿਸ ਤਰ੍ਹਾਂ ਪੰਜਾਬ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਵਿਰੋਧ ਪਿੰਡਾਂ ਦੇ ਵਿੱਚ ਹੋ ਰਿਹਾ ਹੈ। ਹਰ ਰੋਜ਼ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ। ਜੇ ਗੱਲ ਕਰੀਏ ਜਿਹੜਾ ਝਟਕਾ ਹੁਣ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਅਰਵਿੰਦ kejriwal ਨੇ ਦਿੱਤਾ ਹੈ, ਯਾਨੀ ਕਿ Bhagwant mann ਦੇ ਨਾਲ ਜੱਗੋ ਤੇਰ੍ਹਵੀਂ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਵਾਰ-ਵਾਰ ਅਸੀਂ ਖਬਰ ਨਸ਼ਰ ਕਰਦੇ ਰਹੇ ਹਾਂ ਤੁਹਾਡੇ ਸਾਹਮਣੇ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਹੱਥ ਵੱਸ ਵਿੱਚ ਕੋਈ ਨਹੀਂ, ਜਿਹੜੇ ਵੀ ਫੈਸਲੇ ਆਉਂਦੇ ਨੇ ਉਹ ਦਿੱਲੀ ਤੋਂ ਆਉਂਦੇ ਨੇ, ਉਹ ਫੈਸਲੇ ਲੈਂਦੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਸੁਪਰੀਮੋ ਕਰਤਾ ਧਰਤਾ ਅਰਵਿੰਦ kejriwal। ਲੇਕਿਨ ਹੁਣ ਤਾਂ ਹੱਦੋਂ ਬਾਹਲਾ ਹੀ ਕੰਮ ਵੱਧ ਗਿਆ ਹੈ। ਇੱਕ ਪਾਸੇ ਇਹ ਵੀ ਇੱਕ ਖਬਰ ਨਸ਼ਰ ਹੋ ਰਹੀ ਹੈ ਕਿ ਜਿਹੜੇ ਪੰਜਾਬ ਦੇ ਵਿਧਾਇਕ ਨੇ ਤੇ ਦੂਸਰੇ ਪਾਸੇ ਦਿੱਲੀ ਦੇ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਉੱਤੇ ਈਡੀ ਨੇ ਇਸ ਕਰਕੇ ਸ਼ਿਕੰਜਾ ਕੱਸਿਆ ਹੋਇਆ ਹੈ ਕਿਉਂਕਿ ਵਿਦੇਸ਼ੀ ਫੰਡਿੰਗ ਹੋਈ ਹੈ। ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੂੰ, ਜਿਹੜੇ ਅਧਿਕਾਰੀ ਨੇ ਉਹ ਜਿਹੜੇ ਨੇ ਇਹ ਇਨਵੈਸਟੀਗੇਸ਼ਨ ਕਰ ਰਹੇ ਨੇ, ਚਾਹੇ ਕੁਲਵੰਤ ਸਿੰਘ ਹੋਣ ਜੋ ਮੋਹਾਲੀ ਦੇ ਨੇ, ਉਹਨਾਂ ਉੱਤੇ ਅੜਤਾਲੀ ਹਜ਼ਾਰ ਕਰੋੜ ਰੁਪਏ ਦਾ ਵੱਡੇ ਫਰਾਡ ਦੇ ਇਲਜ਼ਾਮ ਨੇ। ਜੇ ਗੱਲ ਕਰੀਏ ਦੁਰਗੇਸ਼ ਪਾਠਕ ਦੀ, ਉਹਦੇ ਉੱਤੇ ਵੱਡੇ ਇਲਜ਼ਾਮ ਨੇ ਕਿ ਉਹਨੇ ਵਿਦੇਸ਼ ਤੋਂ ਫੰਡਿੰਗ ਲਈ ਹੈ ਗੁਜਰਾਤ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ। ਲੇਕਿਨ ਇਧਰ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਜਿਹੜਾ ਝਟਕਾ ਲੱਗਿਆ ਹੈ ਉਹ ਵੀ ਕਾਫੀ ਕਾਬਲੇ ਤਾਰੀਫ ਹੈ। ਸਾਰੀ ਜ਼ਿੰਮੇਵਾਰੀ Manish Sisodia ਅਤੇ ਪੰਜਾਬ ਦੇ ਸਿੱਖਿਆ ਮੰਤਰੀ Harjot Bains ਨੂੰ ਦੇ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੇ। ਸੂਬੇ ਦੇ ਮੁੱਖ ਮੰਤਰੀ Bhagwant mann ਕਹਿੰਦੇ ਹੁੰਦੇ ਸੀ ਕਿ ਅਧਿਆਪਕਾਂ ਨੂੰ ਪੜ੍ਹਾਈ ਲਿਖਾਈ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਦਿੱਤਾ ਜਾਵੇਗਾ, ਉਹਦੇ ਵਾਸਤੇ ਨੌਕਰੀਆਂ ਪੈਦਾ ਕਰਾਂਗੇ, ਨੌਕਰੀਆਂ ਦਿੱਤੀਆਂ ਜਾਣਗੀਆਂ, ਕੋਈ ਵੀ ਟੀਚਰ ਜਿਹੜਾ ਹੈ ਅਧਿਆਪਕ ਹੈ ਉਹ ਟੈਂਕੀ ਤੇ ਨਹੀਂ ਚੜ੍ਹੇਗਾ, ਰੋਡ ਜਾਮ ਨਹੀਂ ਕਰੇਗਾ। ਇਹ ਅਕਸਰ ਹੀ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਕਿਹਾ ਜਾਂਦਾ ਸੀ, ਲੇਕਿਨ ਉਹ ਸਾਰਾ ਕੁਛ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਹੈ। ਹਾਲਾਂਕਿ I T cell ਦਾ ਵੀ ਕੰਮ ਕਰਵਾਇਆ ਜਾ ਰਿਹਾ ਹੈ। ਦੂਸਰੇ ਪਾਸੇ Harjot Bains ਨੇ ਸੂਬੇ ਦੇ ਮੁੱਖ ਮੰਤਰੀ Bhagwant mann ਤੋਂ ਪੁੱਛੇ ਬਿਨਾਂ ਕਈ ਟੀਚਰ ਆਪਣੇ ਹਲਕੇ ਦੇ ਵਿੱਚ ਲਵਾਏ ਹੋਏ ਨੇ, ਜਿਨ੍ਹਾਂ ਦੀ ਕੋਈ ਤੁਕ ਹੀ ਨਹੀਂ ਬਣਦੀ, ਜਿਹੜੇ ਉਹ ਟੀਚਰ ਹਲਕੇ ਦੇ ਵੀ ਨਹੀਂ। ਯਾਨੀ ਕਿ Harjot Bains it means ਸੂਬੇ ਦੇ ਮੁੱਖ ਮੰਤਰੀ Bhagwant mann ਤੋਂ ਵੱਡੇ ਨੇ। ਹੁਣ ਸਿੱਖਿਆ ਕ੍ਰਾਂਤੀ ਦੀ ਜਿਹੜੀ ਗੱਲ ਚੱਲੀ ਹੋਈ ਹੈ, ਉਹ ਸਾਰਾ ਸਿਹਰਾ ਕਿਹਨੂੰ ਦਿੱਤਾ ਜਾ ਰਿਹਾ ਹੈ? ਉਹ ਮਨੀਸ਼ ਸਿਸੋਦੀਆ ਨੂੰ ਦਿੱਤਾ ਜਾ ਰਿਹਾ ਹੈ। ਮਨੀਸ਼ ਸਿਸੋਦੀਆ ਨੂੰ ਇਸ ਤਰ੍ਹਾਂ ਰਿਪਰੈਜ਼ੈਂਟ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਉਹਨਾਂ ਨੇ ਦਿੱਲੀ ਦੇ ਵਿੱਚ ਸਿੱਖਿਆ ਦੀ ਕ੍ਰਾਂਤੀ ਲਿਆਉਣ ਵਾਸਤੇ ਹਨੇਰੀਆਂ ਲਿਆ ਦਿੱਤੀਆਂ ਹੋਣ। ਜੇ ਗੱਲ ਕਰੀਏ ਮਨੀਸ਼ ਸਿਸੋਦੀਆ ਦੀ, ਮਨੀਸ਼ ਸਿਸੋਦੀਆ ਵੀ ਤਾਂ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ, ਜਿਵੇਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਜਤਿੰਦਰ ਜੈਨ। ਮਨੀਸ਼ ਸਿਸੋਦੀਆ ਨੂੰ ਰਿਪਰੈਜ਼ੈਂਟ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਉਸ ਦੇ ਪੱਲੇ ਕੱਖ ਨਹੀਂ, ਜਾਂ ਕਹਿ ਦਈਏ ਕਿ ਐਜੂਕੇਸ਼ਨ ਮਿਨਿਸਟਰ ਜਿਹੜੇ ਨੇ ਉਹ ਮਨੀਸ਼ ਸਿਸੋਦੀਆ ਦੇ ਨਾਲ ਮਿਲੇ ਹੋਏ ਨੇ ਤੇ ਜਿਹੜੀ ਸਾਰੀ ਸ਼ਕਤੀ ਹੈ, ਸਾਰੀ ਪਾਵਰ ਹੈ, ਉਹ ਆਪਣੀ ਝੋਲੀ ਦੇ ਵਿੱਚ ਪਾਉਣਾ ਚਾਹੁੰਦੇ ਨੇ Harjot Bains, ਅਤੇ ਜਿਹੜੀ ਲਗਭਗ ਉਹਨਾਂ ਨੇ ਪਾ ਵੀ ਲਈ ਹੈ। ਯਾਨੀ ਕਿ ਕਸੂਤੀ ਫਸੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਇੱਕ ਪਾਸੇ ਵਿਧਾਇਕਾਂ ਅਤੇ ਮੰਤਰੀਆਂ ਦਾ ਵਿਰੋਧ ਪਿੰਡਾਂ ਦੇ ਵਿੱਚੋਂ ਜਿਹੜਾ ਸ਼ੁਰੂ ਹੋ ਗਿਆ ਹੈ, ਜਿਸ ਦੇ ਟ੍ਰੇਲਰ ਦਿਖਣੇ ਸ਼ੁਰੂ ਹੋ ਗਏ ਨੇ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਮਨੀਸ਼ ਸਿਸੋਦੀਆ ਨੇ, ਉਹਨਾਂ ਨੇ ਪੱਕੇ ਡੇਰੇ ਲਾ ਲਏ ਨੇ ਪੰਜਾਬ ਦੇ ਵਿੱਚ। ਜਿਹੜੇ ਵੀ ਫੈਸਲੇ ਲਏ ਜਾ ਰਹੇ ਨੇ ਉਹਨਾਂ ਵੱਲੋਂ ਲਏ ਜਾ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਥੋੜ੍ਹੇ ਦਿਨਾਂ ਬਾਅਦ ਜਿੰਨੇ ਵੀ ਬੇਰੁਜ਼ਗਾਰ ਲੋਕ ਨੇ ਦਿੱਲੀ ਦੇ, ਜਿਹੜੇ ਮਨੀਸ਼ ਸਿਸੋਦੀਆ ਦੇ ਨੇੜੇ ਤੇੜੇ ਘੁੰਮਦੇ ਸੀ ਤੇ ਸੂਬੇ ਸੁਪਰੀਮੋ ਅਰਵਿੰਦ kejriwal ਦੇ ਨੇੜੇ ਤੇੜੇ ਘੁੰਮਦੇ ਸੀ, ਉਹ ਸਾਰੇ ਇੱਥੇ ਲਿਆ ਜਾਣਗੇ, ਪੰਜਾਬੀਆਂ ਨੂੰ ਕੁਰਸੀਆਂ ਛੱਡਣੀਆਂ ਪੈਣਗੀਆਂ। ਯਾਨੀ ਕਿ ਇਸ ਤਰ੍ਹਾਂ ਦੇ ਤਾਮ ਝਾਮ ਝੋਕੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ। ਇਧਰ ਅਰਵਿੰਦ kejriwal ਨੇ ਕਿਸੇ ਵੀ ਮੰਤਰੀ ਤੇ ਕਿਸੇ ਵਿਧਾਇਕ ਨੂੰ ਆਪਣੀ ਲੜਕੀ ਦੇ ਵਿਆਹ ਤੇ ਇਨਵੀਟੇਸ਼ਨ ਹੀ ਨਹੀਂ ਦਿੱਤਾ, ਤੇ ਜਦੋਂ ਸਾਡਾ ਤਾਂ ਮਾੜਾ ਮੋਟਾ ਉਦਘਾਟਨ ਹੁੰਦਾ ਹੈ ਤੇ ਅਸੀਂ ਆਮ ਆਦਮੀ ਪਾਰਟੀ ਦੇ ਕਨਵੀਨਰ ਸੁਪਰੀਮੋ ਅਰਵਿੰਦ kejriwal ਨੂੰ ਬੁਲਾ ਲੈਂਦੇ ਹਾਂ। ਯਾਨੀ ਕਿ ਸੂਬੇ ਦੇ ਹੁਣ ਜਿੰਨੇ ਵੀ ਫੈਸਲੇ ਲਏ ਜਾ ਰਹੇ ਨੇ, ਖਾਸ ਕਰਕੇ ਐਜੂਕੇਸ਼ਨ ਬੇਸ ਤੇ, ਸਿੱਖਿਆ ਬੇਸ ਤੇ, ਉਹ ਮਨੀਸ਼ ਸਿਸੋਦੀਆ ਲੈ ਰਹੇ ਨੇ ਜਾਂ ਹਰਜੋਤ ਸਿੰਘ ਬੈਂਸ ਲੈ ਰਹੇ ਨੇ। It means ਕਿ ਹਰਜੋਤ ਸਿੰਘ ਬੈਂਸ ਅਤੇ ਮਨੀਸ਼ ਸਿਸੋਦੀਆ ਦੀ ਜਿਹੜੀ ਪਾਵਰ ਹੈ ਉਹ ਸੂਬੇ ਦੇ ਮੁੱਖ ਮੰਤਰੀ Bhagwant mann ਤੋਂ ਕਿਤੇ ਜ਼ਿਆਦਾ ਉੱਪਰ ਹੈ। ਇੰਜ ਲੱਗ ਰਿਹਾ ਹੈ ਜਿਵੇਂ ਸੂਬੇ ਦੇ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਜਿਹੜੇ ਉਹ ਸਕ੍ਰਿਪਟਡ ਹੋਣ, ਜੋ ਕੁਝ ਵੀ ਇਹਨਾਂ ਵੱਲੋਂ ਦੱਸਿਆ ਜਾਂਦਾ ਹੈ ਉਹੀ ਬੋਲ ਦਿੰਦੇ ਨੇ। ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਪੰਜਾਬ ਦੇ ਲੋਕਾਂ ਦਾ ਖਿਆਲ ਕਰਨਾ ਚਾਹੀਦਾ ਹੈ। ਮਾਨ ਦੇ ਨਾਮ ਤੇ ਹੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਵੋਟਾਂ ਪਈਆਂ ਨੇ, ਨਾ ਕਿ ਅਰਵਿੰਦ kejriwal ਦੇ। ਅਰਵਿੰਦ kejriwal ਦੀ ਨਾ ਤਾਂ ਕਿਸੇ ਨੂੰ ਵਿਚਾਰਧਾਰਾ ਪਸੰਦ ਸੀ, ਨਾ ਹੀ ਅਰਵਿੰਦ kejriwal, ਲੇਕਿਨ ਮਾਨ ਲੋਕਾਂ ਦਾ ਚਹੇਤਾ ਸੀ, ਮਾਨ ਤੇ ਲੋਕਾਂ ਨੂੰ ਵਿਸ਼ਵਾਸ ਸੀ। ਲੇਕਿਨ ਹੁਣ ਜਿਸ ਤਰ੍ਹਾਂ ਪ੍ਰੋਟੈਸਟ ਹੋ ਰਿਹਾ ਹੈ ਤੇ ਜਿਸ ਤਰ੍ਹਾਂ ਅਰਵਿੰਦ kejriwal ਨੇ ਝਟਕਾ ਦੇ ਦਿੱਤਾ ਹੈ ਕਿ ਸਾਰੀ ਪਾਵਰ ਮਨੀਸ਼ ਸਿਸੋਦੀਆ ਅਤੇ ਹਰਜੋਤ ਬੈਂਸ ਨੂੰ ਦੇ ਦਿੱਤੀ ਹੈ, ਹੁਣ ਸੱਖਣੇ ਖਾਲੀ ਹੋ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann। Bhagwant mann ਨੂੰ ਕੋਈ ਹੀਲਾ ਵਸੀਲਾ ਕਰਨਾ ਚਾਹੀਦਾ ਹੈ, ਆਪਣਾ ਦਮ ਦਿਖਾਵੇ, ਆਪਣੀ ਪਾਵਰ ਦਿਖਾਵੇ।